ਦੋਸਤੋ, ਇੱਕ ਐਸੀ ਖਬਰ ਆ ਰਹੀ ਆ ਜਿਹਨੇ ਸੋਚਣ ਵਾਸਤੇ ਮਜਬੂਰ ਕਰਤਾ ਤੇ ਜਿਹਦੇ ਤੋਂ ਵੱਡਾ ਸਬਕ ਮਿਲਦਾ। ਇੱਕ ਨੌਜਵਾਨ ਕੁੜੀ ਵੱਲੋਂ ਆਪਣੇ ਬੁਆਏਫ੍ਰੈਂਡ ਦੇ ਖਿਲਾਫ ਸੁਪਰੀਮ ਕੋਰਟ ਦੇ ਵਿੱਚ ਇੱਕ ਪਟੀਸ਼ਨ ਦਾਇਰ ਕੀਤੀ ਗਈ ਕਿ ਜਿਹੜਾ ਲੜਕਾ ਏ, ਮੇਰਾ ਬੁਆਏਫ੍ਰੈਂਡ ਆ, ਉਹ ਮੇਰੇ ਨਾਲ ਪਿਛਲੇ ਦੋ ਸਾਲਾਂ ਤੋਂ ਰਿਲੇਸ਼ਨ ਦੇ ਵਿੱਚ ਰਹਿ ਰਿਹਾ ਤੇ ਜਦੋਂ ਹੁਣ ਵਿਆਹ ਕਰਾਉਣ ਦੀ ਵਾਰੀ ਆਈ ਆ ਤਾਂ ਉਸ ਮੁੰਡੇ ਨੇ ਮੇਰੇ ਨਾਲ ਵਿਆਹ ਕਰਾਉਣ ਤੋਂ ਇਨਕਾਰ ਕਰ ਦਿੱਤਾ। ਪਰ ਜੱਜਾਂ ਦੇ ਬੈਂਚ ਨੇ ਉਸ ਕੁੜੀ ਦੀ ਇਸ ਪਟੀਸ਼ਨ ਨੂੰ ਖਾਰਜ ਕਰ ਦਿੱਤਾ। ਉਹਨਾਂ ਦਾ ਕਹਿਣਾ ਹੈ ਕਿ ਜਦੋਂ ਇਹ ਦੋਨੇ ਨੌਜਵਾਨ ਮੁੰਡਾ ਕੁੜੀ ਜੁੜੇ ਸੀ ਤਾਂ ਦੋਨੇ ਅਡਲਟ ਸੀ, ਮਤਲਬ ਅਠਾਰਾਂ ਸਾਲ ਤੋਂ ਦੋਨੇ ਉੱਪਰ ਸੀ, ਮੈਚੁਰ ਏਜ ਦੇ ਵਿੱਚ ਸੀ। ਤਾਂ ਇਹ ਜਿਹੜੇ ਦੋਨੇ ਨੌਜਵਾਨ ਮੁੰਡਾ ਕੁੜੀ ਆ, ਦੋਨੇ ਪੜ੍ਹੇ ਲਿਖੇ ਨੇ, ਦਿੱਲੀ ਸ਼ਹਿਰ ਦੇ ਵਾਸੀ ਨੇ, ਹਰ ਇੱਕ ਗੱਲ ਨੂੰ ਸਮਝਦੇ ਨੇ। ਤਾਂ ਜਦੋਂ ਇਹਨਾਂ ਨੇ ਇਹ ਫੈਸਲਾ ਲਿਆ ਤਾਂ ਬਹੁਤ ਸੋਚ ਸਮਝ ਕੇ ਲਿਆ। ਪਰ ਇਹਨਾਂ ਦੇ ਰਿਸ਼ਤੇ ਵਿੱਚ ਚੱਲਦੇ ਹੋਏ ਜੇਕਰ ਇਹਨਾਂ ਵਿੱਚੋਂ ਕਿਸੇ ਇੱਕ ਦਾ ਇਹ ਹੋਇਆ ਕਿ ਮੈਂ ਇਸ ਵਿਅਕਤੀ ਦੇ ਨਾਲ ਨਹੀਂ ਰਹਿ ਸਕਦਾ, ਉਹ ਵਿਆਹ ਨਹੀਂ ਕਰਾਉਣਾ ਚਾਹੁੰਦਾ, ਤਾਂ ਇਹਦੇ ਵਿੱਚ ਕੋਈ ਅਪਰਾਧਿਕ ਮਾਮਲਾ ਨਹੀਂ ਬਣਦਾ। ਅਸੀਂ ਮੁੰਡੇ ਨੂੰ ਅਪਰਾਧੀ ਨਹੀਂ ਮੰਨ ਸਕਦੇ। ਇਹ ਮਾਮਲਾ ਚਾਹੇ ਮੁੰਡੇ ਦਾ ਚਾਹੇ ਕੁੜੀ ਦਾ, ਜੇਕਰ ਉਹ ਦੋਨੇ ਉਮਰ ਵਿੱਚ ਮੈਚੁਰ ਨੇ ਤੇ ਉਹਨਾਂ ਨੇ ਆਪ ਆਪਸੀ ਸਹਿਮਤੀ ਦੇ ਨਾਲ ਰਿਸ਼ਤਾ ਬਣਾਇਆ। ਜੇਕਰ ਉਹਦੇ ਵਿੱਚੋਂ ਕੋਈ ਇੱਕ ਜਣਾ, ਚਾਹੇ ਮੁੰਡਾ ਚਾਹੇ ਕੁੜੀ ਹੋਵੇ, ਇੱਕ ਦੂਜੇ ਨਾਲ ਨਾਲ ਨਹੀਂ ਰਹਿਣਾ ਚਾਹੁੰਦੇ ਤਾਂ ਇਹਦੇ ਵਿੱਚ ਕੋਈ ਵੀ ਅਪਰਾਧੀ ਨਹੀਂ ਮੰਨਿਆ ਜਾਊਗਾ। ਤਾਂ ਤੁਹਾਨੂੰ ਇਹ ਸੁਪਰੀਮ ਕੋਰਟ ਦਾ ਇਹ ਫੈਸਲਾ ਕਿਵੇਂ ਲੱਗਾ, ਤੁਸੀਂ ਵੀ ਆਪਣਾ ਕਮੈਂਟ ਕਰਕੇ ਜ਼ਰੂਰ ਦੱਸਿਓ। ਹੁਣ ਇੱਥੇ ਗੱਲ ਜਿਹੜੀ ਸੋਚਣ ਵਾਲੀ ਤੇ ਸਿੱਖਣ ਵਾਲੀ ਇਹ ਆ ਕਿ ਵਿਆਹ ਦੋ ਤਰੀਕੇ ਦੇ ਹੁੰਦੇ ਆ, ਦੋ ਤਰ੍ਹਾਂ ਦੇ ਹੁੰਦੇ ਆ। ਇੱਕ ਵਿਆਹ ਤਾਂ ਉਹ ਹੋ ਗਿਆ, ਇੱਕ ਰਿਸ਼ਤਾ, ਇੱਕ ਵਿਆਹ ਤਾਂ ਉਹ ਹੋ ਗਿਆ ਜਿਹੜਾ ਘਰਦਿਆਂ ਦੀ ਮਰਜ਼ੀ ਦੇ ਨਾਲ ਆ, ਵੀ ਮੁੰਡਾ ਕੁੜੀ ਕਹਿੰਦੇ ਆ ਕਿ ਜੋ ਮੇਰੇ ਘਰ ਦੇ ਫੈਸਲਾ ਲੈਣਗੇ ਉਹ ਮੈਨੂੰ ਮਨਜ਼ੂਰ ਆ। ਮਤਲਬ ਦੂਜਿਆਂ ਦੀ ਮਰਜ਼ੀ ਦੇ ਨਾਲ ਜੋ ਵੀ ਕਰਨਾ ਅਸੀਂ ਚਾਹੁੰਦੇ ਆ, ਬਸ ਦੂਜਿਆਂ ਦੀ ਮਰਜ਼ੀ ਦੇ ਨਾਲ ਅਸੀਂ ਸਹਿਮਤ ਆ। ਇੱਕ ਅਰੇਂਜ ਮੈਰਿਜ ਉਹ ਮੈਰਿਜ ਹੋ ਗਈ ਜਿਹੜੇ ਸਾਡੇ ਘਰ ਦੇ ਕਰ ਦਿੰਦੇ ਆ, ਤੇ ਦੂਜੀ ਮੈਰਿਜ ਲਵ ਮੈਰਿਜ, ਜਿਹੜੀ ਅਸੀਂ ਚਾਹੁੰਦੇ ਆ ਕਿ ਅਸੀਂ ਖੁਦ ਦੀ ਮਰਜ਼ੀ ਦੇ ਨਾਲ ਆਪਣਾ ਪਾਰਟਨਰ ਚੁਣੀਏ, ਆਪਣਾ ਜਿਹੜਾ ਜਿਹਦੇ ਨਾਲ ਅਸੀਂ ਸਾਰੀ ਜ਼ਿੰਦਗੀ ਕੱਟਣੀ ਆ ਉਹ ਵਿਅਕਤੀ ਅਸੀਂ ਆਪਣੀ ਮਰਜ਼ੀ ਦੇ ਨਾਲ, ਆਪਣੀ ਆਜ਼ਾਦੀ ਦੇ ਨਾਲ ਚੁਣੀਏ। ਤਾਂ ਜਦੋਂ ਅਸੀਂ ਇਹ ਫੈਸਲਾ ਲੈਂਦੇ ਆ ਤਾਂ ਉਦੋਂ ਅਸੀਂ ਇਹ ਫੈਸਲਾ ਲੈਂਦੇ ਆ ਕਿ ਜਿਹੜਾ ਸਾਹਮਣੇ ਵਾਲਾ ਵਿਅਕਤੀ ਆ ਜਿਹਦੇ ਨਾਲ ਅਸੀਂ ਰਹਿਣਾ ਚਾਹੁੰਦੇ ਆ, ਤਾਂ ਅਸੀਂ ਪਹਿਲਾਂ ਉਹਦੇ ਨਾਲ ਵਿਚਰ ਕੇ ਦੇਖਾਂਗੇ ਕਿ ਉਹ ਵਿਅਕਤੀ ਕਿੱਦਾਂ ਦਾ ਏ, ਉਹਦੇ ਗੁਣ ਔਗਣ ਕੀ ਨੇ। ਤਾਂ ਜਦੋਂ ਅਸੀਂ ਉਸ ਵਿਅਕਤੀ ਨੂੰ ਦੇਖਦੇ ਹਾਂ, ਉਹਦੇ ਨਾਲ ਰਹਿੰਦੇ ਹਾਂ, ਤਾਂ ਫਿਰ ਅਸੀਂ ਉਸ ਵਿਅਕਤੀ ਨੂੰ ਜਾਣ ਕੇ ਅੱਗੇ ਮੈਰਿਜ ਕਰਾਉਣ ਦਾ ਫੈਸਲਾ ਲੈਂਦੇ ਹਾਂ। ਅਸੀਂ ਇਹ ਸੋਚ ਕੇ ਫੈਸਲਾ ਲੈਂਦੇ ਹਾਂ ਕਿਸੇ ਵਿਅਕਤੀ ਦੇ ਨਾਲ ਰਹਿਣ ਦਾ ਕਿ ਜੇਕਰ ਮੈਨੂੰ ਇਹਦੇ ਗੁਣ ਚੰਗੇ ਲੱਗੇ, ਜੇਕਰ ਮੈਨੂੰ ਇਹਦੀ ਸ਼ਖਸੀਅਤ ਚੰਗੀ ਲੱਗੀ ਤਾਂ ਮੈਂ ਅੱਗੇ ਇਹਦੇ ਨਾਲ ਵਿਆਹ ਕਰਾਵਾਂਗਾ, ਅਗਰ ਮੈਨੂੰ ਇਹਦੀ ਸ਼ਖਸੀਅਤ ਚੰਗੀ ਨਹੀਂ ਲੱਗੀ ਤਾਂ ਮੈਂ ਇਹਦੇ ਨਾਲ ਵਿਆਹ ਨਹੀਂ ਕਰਾਵਾਂਗਾ। ਮਤਲਬ ਉੱਥੇ ਸਾਡਾ ਆਜ਼ਾਦ ਫੈਸਲਾ ਹੁੰਦਾ ਵਿਆਹ ਦੇ ਪ੍ਰਤੀ ਕਿ ਮੈਂ ਇਸ ਵਿਅਕਤੀ ਦੇ ਨਾਲ ਰਹਿਣਾ ਕਿ ਨਹੀਂ, ਪਰ ਪਹਿਲਾਂ ਮੈਂ ਇਹਨੂੰ ਜਾਣ ਲਵਾਂ, ਇਹਦੇ ਨਾਲ ਰਿਸ਼ਤੇ ਵਿੱਚ ਪਵਾਂ, ਪਿਆਰ ਦੇ ਸੰਬੰਧ ਵਿੱਚ ਪਵਾਂ। ਜੇਕਰ ਮੈਨੂੰ ਇਹ ਵਿਅਕਤੀ ਸਹੀ ਲੱਗੂਗਾ ਤਾਂ ਮੈਂ ਇਹਦੇ ਨਾਲ ਅੱਗੇ ਰਿਸ਼ਤੇ ਵਿੱਚ ਚੱਲੂਗਾ, ਅਗਰ ਮੈਨੂੰ ਇਹ ਵਿਅਕਤੀ ਸਹੀ ਨਹੀਂ ਲੱਗਾ ਤਾਂ ਮੈਂ ਇਹਦੇ ਨਾਲ ਰਿਸ਼ਤੇ ਵਿੱਚ ਨਹੀਂ ਰਵਾਂਗਾ। ਇਹੀ ਸੋਚ ਲੈ ਕੇ ਜਿਹੜੇ ਦੋਨੇ ਮੁੰਡੇ ਕੁੜੀ ਆ, ਉਹ ਇਸ ਬੰਧਨ ਦੇ ਵਿੱਚ ਜਾਂਦੇ ਨੇ, ਲਵ ਮੈਰਿਜ ਕਰਾਉਣ ਵਾਲੇ ਪਾਸੇ ਜਿਹੜਾ ਜਾਂਦੇ ਨੇ। ਤਾਂ ਜਦੋਂ ਤੁਸੀਂ ਇਹ ਸੋਚ ਸਮਝ ਕੇ ਇਸ ਰਾਹ ਤੇ ਤੁਰਦੇ ਹੋ, ਤਾਂ ਫਿਰ ਇੱਥੇ ਇੱਕ ਗੱਲ ਕੁੜੀਆਂ ਨੂੰ ਵੀ ਯਾਦ ਰੱਖਣੀ ਚਾਹੀਦੀ ਤੇ ਮੁੰਡਿਆਂ ਨੂੰ ਵੀ ਯਾਦ ਰੱਖਣੀ ਚਾਹੀਦੀ ਆ ਕਿ ਜਿਹੜਾ ਸਾਹਮਣੇ ਵਾਲਾ ਵਿਅਕਤੀ ਆ, ਜੇਕਰ ਸਾਨੂੰ ਆਜ਼ਾਦੀ ਆ ਕਿ ਅਸੀਂ ਆਪਣੀ ਆਜ਼ਾਦੀ ਦੇ ਨਾਲ ਫੈਸਲਾ ਲੈਣਾ ਕਿ ਮੈਂ ਇਸ ਮੁੰਡੇ ਜਾਂ ਕੁੜੀ ਦੇ ਨਾਲ ਰਹਿਣਾ ਕਿ ਨਹੀਂ ਰਹਿਣਾ, ਜੇ ਕੁੜੀਆਂ ਨੂੰ ਇਹ ਅਧਿਕਾਰ ਆ ਕਿ ਮੈਂ ਇਸ ਮੁੰਡੇ ਦੇ ਨਾਲ ਰਹਿਣਾ ਕਿ ਨਹੀਂ ਰਹਿਣਾ, ਇਹ ਮੇਰਾ ਨਿੱਜੀ ਫੈਸਲਾ ਏ, ਤਾਂ ਮੁੰਡੇ ਨੂੰ ਵੀ ਓਨਾ ਹੀ ਅਧਿਕਾਰ ਆ ਇਸ ਗੱਲ ਦਾ ਕਿ ਉਹ ਵੀ ਇਨਕਾਰ ਕਰ ਸਕੇ ਕਿ ਮੈਂ ਇਸ ਕੁੜੀ ਦੇ ਨਾਲ ਰਹਿਣਾ ਕਿ ਨਹੀਂ ਰਹਿਣਾ। ਤਾਂ ਇੱਥੇ ਇਹ ਮੇਰੇ ਖਿਆਲ ਵਿੱਚ ਇਹ ਨਹੀਂ ਕਰਨਾ ਚਾਹੀਦਾ ਕਿ ਜਦੋਂ ਅਸੀਂ ਅਡਲਟ ਆ, ਅਸੀਂ ਸੋਚ ਸਮਝ ਕੇ ਫੈਸਲਾ ਲਿਆ ਏ ਕਿਸੇ ਰਿਸ਼ਤੇ ਵਿੱਚ ਅੱਗੇ ਵਧਣ ਦਾ, ਤਾਂ ਫਿਰ ਜੇਕਰ ਕੋਈ ਤਕਰਾਰ ਆਉਂਦੀ ਆ ਤਾਂ ਫਿਰ ਸਾਨੂੰ ਮੇਰੇ ਖਿਆਲ ਵਿੱਚ ਇਹਨਾਂ ਕੇਸਾਂ ਤੱਕ ਨਹੀਂ ਜਾਣਾ ਚਾਹੀਦਾ, ਇੱਕ ਦੂਜੇ ਉੱਪਰ ਅਜਿਹੇ ਕੇਸ ਕਰਨ ਤੱਕ ਨਹੀਂ ਜਾਣਾ ਚਾਹੀਦਾ ਕਿ ਜੇਕਰ ਮੁੰਡੇ ਦੀ ਸਾਡੀ ਆਜ਼ਾਦੀ ਆ, ਕੁੜੀਆਂ ਦੀ ਆਜ਼ਾਦੀ ਆ ਕਿ ਅਸੀਂ ਇਸ ਰਿਸ਼ਤੇ ਵਿੱਚ ਨਹੀਂ ਰਹਿਣਾ, ਕਿਉਂਕਿ ਬਹੁਤ ਸਾਰੇ ਥਾਵਾਂ ਤੇ ਕੁੜੀਆਂ ਵੀ ਮੁੰਡਿਆਂ ਨੂੰ ਛੱਡ ਕੇ ਚਲੀਆਂ ਜਾਂਦੀਆਂ ਨੇ। ਕਈ ਵਾਰ ਕੋਈ ਮੁੰਡਾ ਸ਼ਰਾਬ ਪੀਂਦਾ ਜਾਂ ਹੋਰ ਤਰ੍ਹਾਂ ਦਾ ਨਸ਼ਾ ਕਰਦਾ ਜਾਂ ਕੋਈ ਹੋਰ ਚੀਜ਼ ਜਾਂ ਆਦਤ ਮੁੰਡੇ ਦੀ ਕੁੜੀਆਂ ਨੂੰ ਪਸੰਦ ਨਹੀਂ ਆਉਂਦੀ, ਤਾਂ ਉਹ ਵੀ ਛੱਡ ਕੇ ਮੁੰਡੇ ਨੂੰ ਚਲੀਆਂ ਜਾਂਦੀਆਂ ਨੇ। ਤੇ ਜੇਕਰ ਕੋਈ ਮੁੰਡੇ ਨੂੰ ਆਪਣੇ ਵਿੱਚ ਕੋਈ ਗੁਣ ਔਗਣ ਨਜ਼ਰ ਆਉਂਦੇ ਨੇ ਜਿਹਦੇ ਕਰਕੇ ਉਹ ਆਪਾਂ ਨੂੰ ਛੱਡ ਦਿੰਦਾ, ਤੇ ਸਾਨੂੰ ਵੀ ਉਸ ਚੀਜ਼ ਨੂੰ ਸਵੀਕਾਰ ਕਰਨਾ ਚਾਹੀਦਾ। ਇਹਦੇ ਬਦਲੇ ਮੁੰਡੇ ਦੇ ਉੱਪਰ ਇਸ ਤਰੀਕੇ ਕੇਸ ਨਹੀਂ ਕਰਨੇ ਚਾਹੀਦੇ, ਕਿਉਂਕਿ ਵੱਡੀ ਗਿਣਤੀ ਵਿੱਚ ਦੇਖਿਆ ਗਿਆ ਏ ਕਿ ਜਿਹੜੀਆਂ ਕੁੜੀਆਂ ਹੀ ਆਮ ਤੌਰ ਤੇ ਜਦੋਂ ਮੁੰਡਾ ਵਿਆਹ ਤੋਂ ਇਨਕਾਰ ਕਰਦਾ ਤਾਂ ਕੁੜੀਆਂ ਹੀ ਬਿਨਾਂ ਆਪਣੀ ਇੱਜ਼ਤ ਬਾਰੇ ਸੋਚੇ ਸਮਝੇ ਮੁੰਡੇ ਦੇ ਉੱਪਰ ਅਜਿਹੇ ਕੇਸ ਕਰਦੀਆਂ ਨੇ ਕਿ ਇਹਨਾਂ ਨੇ ਮੈਨੂੰ ਵਰਗਲਾ ਲਿਆ, ਮੇਰੇ ਨਾਲ ਧੋਖੇ ਵਿੱਚ ਰਿਹਾ, ਮੈਨੂੰ ਵਿਆਹ ਦਾ ਝਾਂਸਾ ਦੇ ਕੇ ਮੇਰੇ ਨਾਲ ਰਿਸ਼ਤੇ ਵਿੱਚ ਰਿਹਾ। ਜਦੋਂ ਕਿ ਅਸੀਂ ਵੀ ਅਡਲਟ ਹੁੰਦੇ ਹਾਂ, ਮੈਚੁਰ ਹੁੰਦੇ ਹਾਂ, ਤੇ ਸਾਨੂੰ ਵੀ ਪਤਾ ਹੈ ਕਿ ਇਹਨਾਂ ਚੀਜ਼ਾਂ ਦੇ ਕੀ ਕੀ ਕਿਹੜਾ ਸਹੀ ਪੱਖ ਆ ਤੇ ਕਿਹੜਾ ਗਲਤ ਆ। ਤਾਂ ਫਿਰ ਸਾਨੂੰ ਅਜਿਹੀ ਸੋਚ, ਜਦੋਂ ਅਸੀਂ ਆਜ਼ਾਦੀ ਦੇ ਨਾਲ ਆਪਣਾ ਫੈਸਲਾ ਲੈ ਰਹੇ ਹਾਂ, ਤਾਂ ਫਿਰ ਸਾਨੂੰ ਅਜਿਹੀਆਂ ਛੋਟੀਆਂ ਚੀਜ਼ਾਂ ਦੇ ਵਿੱਚ ਨਹੀਂ ਪੈਣਾ ਚਾਹੀਦਾ। ਆਮ ਤੌਰ ਤੇ ਦੇਖਿਆ ਗਿਆ ਕਿ ਮੁੰਡਿਆਂ ਵੱਲੋਂ ਅਜਿਹੇ ਕੇਸ ਕੁੜੀਆਂ ਦੇ ਉੱਪਰ ਨਹੀਂ ਕੀਤੇ ਜਾਂਦੇ, ਕਿਉਂਕਿ ਦੁੱਖ ਤਾਂ ਜੇਕਰ ਕਿਸੇ ਦੀ ਇਮੋਸ਼ਨਲ ਅਟੈਚਮੈਂਟ ਆ ਮੁੰਡੇ ਦੀ ਚਾਹੇ ਕੁੜੀ ਦੀ, ਤਾਂ ਦੁੱਖ ਤਾਂ ਦੋਵਾਂ ਨੂੰ ਬਰਾਬਰ ਹੀ ਲੱਗਦਾ ਤੇ ਇਹ ਰਿਸ਼ਤਾ ਵੀ ਬਰਾਬਰੀ ਦਾ ਹੀ ਆ। ਪਹਿਲੀ ਤਾਂ ਗੱਲ ਹੀ ਇਹ ਆ ਕਿ ਜਿਹੜੇ ਅੱਜ ਦੇ ਮੁੰਡੇ ਕੁੜੀਆਂ ਨੇ, ਉਹਨਾਂ ਨੂੰ ਲਵ ਦਾ, ਪਿਆਰ ਦਾ ਕੰਸੈਪਟ ਹੀ ਸਮਝ ਨਹੀਂ ਆਇਆ ਕਿ ਪਿਆਰ ਆਖਰ ਹੁੰਦਾ ਕੀ ਆ।
ਉਹ ਕਿਸੇ ਦੀ ਸ਼ਕਲ ਸੂਰਤ ਦੇਖ ਕੇ, ਕਿਸੇ ਦਾ ਪੈਸਾ ਦੇਖ ਕੇ ਉਹਦੇ ਤੇ ਮਰਦੇ ਨੇ ਤੇ ਕਹਿ ਦਿੰਦੇ ਆ ਕਿ ਸਾਨੂੰ ਇੱਕ ਦੂਜੇ ਦੇ ਨਾਲ ਲਵ ਆ, ਪਿਆਰ ਆ। ਅਸਲ ਵਿੱਚ ਪਿਆਰ ਕੀ ਆ, ਲਵ ਕੀ ਆ? ਜਦੋਂ ਅਸੀਂ ਕਿਸੇ ਦੀਆਂ ਭਾਵਨਾਵਾਂ, ਕਿਸੇ ਦੇ ਗੁਣ, ਕਿਸੇ ਦੇ ਔਗਣ ਦੇਖਦੇ ਹਾਂ, ਕਿਸੇ ਦੀ ਸ਼ਖਸੀਅਤ ਨੂੰ ਦੇਖਦੇ ਹਾਂ, ਕਿਸੇ ਦੀ ਵਿਚਾਰਧਾਰਾ ਦੇਖਦੇ ਹਾਂ ਕਿ ਇਹ ਬੰਦੇ ਦੀ ਵਿਚਾਰਧਾਰਾ ਕੀ ਆ, ਸਾਡੇ ਨਾਲ ਮੈਚ ਕਰਦੀ ਆ, ਕਿਸੇ ਦੇ ਗੁਣ ਔਗਣ ਸਾਡੇ ਨਾਲ ਮੈਚ ਕਰਦੇ ਆ, ਕਿਸੇ ਦੀ ਸੋਚ ਸਾਡੇ ਨਾਲ ਮਿਲਦੀ ਆ ਕਿ ਅਸੀਂ ਅੱਗੇ ਰਿਸ਼ਤੇ ਦੇ ਵਿੱਚ ਚੱਲ ਸਕੀਏ। ਜੇਕਰ ਬੰਦਾ ਇਹ ਸਾਰੀਆਂ ਗੱਲਾਂ ਨੂੰ ਧਿਆਨ ਵਿੱਚ ਰੱਖ ਕੇ ਕਿਸੇ ਨਾਲ ਅੱਗੇ ਵੱਧਦਾ ਤਾਂ ਫੇਰ ਜਿਹੜੀਆਂ ਇਹ ਨੌਬਤਾਂ ਘੱਟ ਹੀ ਆਉਂਦੀਆਂ। ਪਰ ਅਕਸਰ ਹੁੰਦਾ ਐਵੇਂ ਹੀ ਆ ਕਿ ਬੰਦਾ ਇੱਕ ਦੂਜੇ ਦੀ ਸ਼ਕਲ ਦੇਖਦਾ, ਉਹਦਾ ਪੈਸਾ ਦੇਖਦਾ, ਬਸ ਅਜਿਹੀਆਂ ਚੀਜ਼ਾਂ ਤੋਂ ਇੱਕ ਦੂਜੇ ਦੇ ਨਾਲ ਜਿਹੜਾ ਹੈਗਾ ਉਹ ਜੁੜ ਜਾਂਦੇ ਆ ਰਿਸ਼ਤੇ ਦੇ ਵਿੱਚ ਤੇ ਫਿਰ ਜਿਹੜੇ ਉਹ ਰਿਸ਼ਤੇ ਨੇ ਉਹ ਟੁੱਟਦੇ ਰਹਿੰਦੇ ਨੇ। ਤੇ ਇੱਕ ਜਿਹੜੀ ਹੋਰ ਚੀਜ਼ ਆ ਜਿਹੜੀ ਮੁੰਡੇ ਕੁੜੀਆਂ ਵਿੱਚ ਇਸ ਟਾਈਮ ਬਹੁਤ ਜ਼ਿਆਦਾ ਭਾਰੂ ਆ, ਉਹ ਹੈਗਾ ਕਿ ਜਦੋਂ ਉਹ ਕਿਸੇ ਬੰਧਨ ਵਿੱਚ ਬੱਝਦੇ ਆ ਤਾਂ ਉਹ ਉਹਨੂੰ ਪੱਕਾ ਨਹੀਂ ਮੰਨਦੇ, ਰਿਸ਼ਤੇ ਨੂੰ ਪੱਕਾ ਨਹੀਂ ਮੰਨਦੇ। ਹੋਰ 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 ਦੀ ਝਾਕ ਵਿੱਚ ਜਿਹੜੀ ਮੁੰਡੇ ਕੁੜੀਆਂ ਦੀ ਜ਼ਿੰਦਗੀ ਆ ਉਹ ਲੰਘਦੀ ਆ। ਜਿਵੇਂ ਕੁੜੀਆਂ ਨੂੰ ਲੱਗਦਾ ਕਿ ਅਸੀਂ ਤਾਂ ਬਹੁਤ ਸੋਹਣੀਆਂ, ਜਾਂ ਕੋਈ ਇੱਦਾਂ ਦੀ ਉਹਨਾਂ ਦੇ ਮਨ 'ਚ ਗੱਲ ਹੁੰਦੀ ਕਿ ਬੜੇ ਸਾਰੇ ਮੁੰਡੇ ਆ ਸਾਡੇ ਤੇ ਮਰਦੇ ਆ, ਤਾਂ ਜੇ ਇਹ ਮੁੰਡਾ ਨਹੀਂ ਤਾਂ ਹੋਰ ਸਹੀ, ਮਤਲਬ ਉਹਨਾਂ ਦਾ ਰਿਸ਼ਤਾ ਟਿਕਾਊ ਨਹੀਂ ਹੁੰਦਾ। ਐਵੇਂ ਹੀ ਮੁੰਡਿਆਂ ਨੂੰ ਹੁੰਦਾ ਕਿ ਜੇਕਰ ਇਹ ਕੁੜੀ ਨਹੀਂ ਤਾਂ ਹੋਰ ਸਹੀ, ਇਹਦੇ ਵਰਗੀਆਂ ਵੀਹ ਕੁੜੀਆਂ ਤੁਰੀਆਂ ਫਿਰਦੀਆਂ, ਮਤਲਬ ਹੋਰ ਹੋਰ ਦੀ ਭਾਵਨਾ, ਉਹ ਆਪਣੇ ਰਿਸ਼ਤੇ ਨੂੰ ਹੋਰ ਹੋਰ ਦੀ ਭਾਵਨਾ ਦੇ ਵਿੱਚ ਪੱਕਾ ਹੀ ਨਹੀਂ ਕਰਦੇ। ਜਿਵੇਂ ਵੀ ਹੁੰਦਾ ਸਾਡੇ ਕੋਲ ਇਹ ਹੁੰਦਾ ਨਾ ਵੀ ਜਿਵੇਂ ਸਾਡਾ ਮਾਂ ਪਿਓ ਆ, ਸਾਨੂੰ ਪਤਾ ਅਸੀਂ ਆਪਣੇ ਮਾਂ ਪਿਓ ਨੂੰ ਬਦਲ ਨਹੀਂ ਸਕਦੇ, ਇਹ ਹੀ ਸਾਡਾ ਮਾਂ ਪਿਓ ਆ ਤੇ ਬਸ ਇਸੇ ਨੇ ਹੀ ਰਹਿਣਾ ਏ ਤੇ ਅਸੀਂ ਇਹਨਾਂ ਨੂੰ ਹੀ ਸਵੀਕਾਰ ਕਰਨਾ। ਉਵੇਂ ਜਿਹੜਾ ਹੈਗਾ ਇਹ ਮੁੰਡੇ ਕੁੜੀਆਂ ਦੇ ਵਿੱਚ ਇਹ ਜਦੋਂ ਉਹ ਕਿਸੇ ਨਾਲ ਰਿਸ਼ਤੇ ਦੇ ਵਿੱਚ ਆ ਜਾਂਦੇ ਆ ਤਾਂ ਉਹ ਐਵੇਂ ਨਹੀਂ ਸਮਝਦੇ, ਆਪਦੇ ਰਿਸ਼ਤੇ ਨੂੰ ਪੱਕਾ ਨਹੀਂ ਸਮਝਦੇ, ਬਲਕਿ ਇੱਕ ਰਿਸ਼ਤੇ ਦੇ ਵਿੱਚ ਪੈ ਕੇ ਵੀ ਬਾਹਰ ਦੀ ਝਾਕ ਜਿਹੜੀ ਹੈਗੀ ਮੁੰਡੇ ਕੁੜੀਆਂ ਨੂੰ ਰਹਿੰਦੀ ਆ, ਜਿਹਦੇ ਕਰਕੇ ਅੱਜ ਕੱਲ੍ਹ ਜਿਹੜੇ ਹੈਗੇ ਆ ਰਿਸ਼ਤੇ ਬਹੁਤ ਟੁੱਟ ਰਹੇ ਨੇ। ਅੱਜ ਕੱਲ੍ਹ ਦੇ ਮੁੰਡੇ ਕੁੜੀਆਂ ਦੀ ਅਜਿਹੀ ਸੋਚ ਕਰਕੇ ਜਿਹੜਾ ਲਵ ਮੈਰਿਜ ਦਾ ਅਗਾਂਹ ਵਧੂ ਕਨਸੈਪਟ ਸੀਗਾ, ਅਗਾਂਹ ਵਧੂ ਜਿਹੜੀ ਸੋਚ ਸੀਗੀ, ਉਹਨੂੰ ਗਲਤ ਸਾਬਤ ਕਰਕੇ ਰੱਖ ਦਿੱਤਾ ਏ ਤੇ ਜਿਹੜੀ ਪਛਾਖੜੀ ਸੋਚ ਸੀ ਉਹਨੂੰ ਸਹੀ ਬਣਾ ਕੇ ਧਰ ਦਿੱਤਾ ਏ। ਉਹ ਕਿਵੇਂ? ਕਿਉਂਕਿ ਕਿਸੇ ਵੀ ਰਿਸ਼ਤੇ ਨੂੰ ਚਲਾਉਣ ਵਾਸਤੇ ਸਾਂਝੀਵਾਲਤਾ, ਨਿਮਰਤਾ, ਸਹਿਣਸ਼ੀਲਤਾ ਦੀ ਭਾਵਨਾ ਬਹੁਤ ਜ਼ਰੂਰੀ ਹੁੰਦੀ ਆ। ਪਰ ਅੱਜ ਕੱਲ੍ਹ ਦੇ ਨੌਜਵਾਨਾਂ ਵਿੱਚ ਇਹ ਚੀਜ਼ ਕਿਤੇ ਵੀ ਦੇਖਣ ਨੂੰ ਨਹੀਂ ਮਿਲਦੀ। ਕੋਈ ਵੀ ਵਿਅਕਤੀ ਜਿਹੜਾ ਮਤਲਬ ਇਹ ਸਹਿਣਾ ਹੀ ਨਹੀਂ ਚਾਹੁੰਦਾ ਕਿ ਜਿਹੜਾ ਦੂਜਾ ਏ ਉਹਦੀਆਂ ਵੀ ਭਾਵਨਾਵਾਂ ਨੇ, ਮੈਂ ਉਹਨਾਂ ਦੀ ਵੀ ਕਦਰ ਕਰਨੀ ਆ। ਤੇ ਜਿਵੇਂ ਮੰਨ ਲਓ ਕਿਸੇ ਨੇ ਕਿਸੇ ਨੂੰ ਗੱਲ ਕਹਿਤੀ ਆ, ਕੋਈ ਗੱਲ ਕਹਿਤੀ ਆ, ਕੋਈ ਝਿੜਕ ਦੇਤੀ ਆ ਜਾਂ ਕਿਸੇ ਦੀ ਗੱਲ ਨਾਲ ਸਹਿਮਤ ਨਹੀਂ ਹੋਇਆ, ਤਾਂ ਉਹਨਾਂ ਵਿੱਚ ਇਹ ਭਾਵਨਾ ਹੀ ਨਹੀਂ ਕਿ ਦੂਜੇ ਦੀ ਗੱਲ ਨੂੰ ਵੀ ਸਹਿ ਲਿਆ ਜਾਵੇ। ਚੱਲ ਜੇ ਕੋਈ ਮਾੜਾ ਮੋਟਾ ਉੱਚਾ ਨੀਵਾਂ ਬੋਲਿਆ ਗਿਆ ਤਾਂ ਉਹਨੂੰ ਸਹਿ ਲਿਆ ਜਾਵੇ। ਚਲੋ ਵੀ ਜੇ ਸਾਡੀ ਫੀਲਿੰਗ ਆ, ਸਾਡਾ ਸਾਡੀ ਗੱਲ ਆ ਵੀ ਅਸੀਂ ਆਪਣੀ ਮਨਾਉਣਾ ਚਾਹੁੰਦੇ ਹਾਂ, ਜੇ ਅਗਲਾ ਵੀ ਆਪਦੀ ਕੋਈ ਗੱਲ ਸਾਨੂੰ ਮਨਾਉਣਾ ਚਾਹੁੰਦਾ ਤਾਂ ਅਸੀਂ ਮੰਨ ਲਈਏ, ਉਸ ਚੀਜ਼ ਨੂੰ ਸਹਿ ਲਈਏ। ਪਰ ਉਹ ਚੀਜ਼ ਜਿਹੜੀ ਉਹ ਖਤਮ ਹੀ ਹੋ ਗਈ ਆ। ਹਰ ਬੰਦਾ ਚਾਹੁੰਦਾ ਮੈਂ ਆ ਤੇ ਬਸ ਮੈਂ ਆ ਤੇ ਮੇਰੀ ਚੱਲਣੀ ਚਾਹੀਦੀ ਆ, ਦੂਜੇ ਦੀ ਕੋਈ ਭਾਵਨਾ ਦੀ ਕਦਰ ਹੀ ਨਹੀਂ ਹੈਗੀ। ਤੇ ਜਿਵੇਂ ਐ ਹੁੰਦਾ ਵੀ ਜੇ ਆਪਾਂ ਗੱਲ ਕਰੀਏ ਨਿਮਰਤਾ ਦੀ, ਤਾਂ ਕਈ ਵਾਰੀ ਐਵੇਂ ਹੁੰਦਾ ਵੀ ਇਹਨਾਂ ਰਿਸ਼ਤਿਆਂ ਦੇ ਵਿੱਚ ਦੋ ਜਾਣੇ ਲੜ ਪਏ ਆ ਤੇ ਇੱਕ ਨੂੰ ਝੁਕਣਾ ਪੈਂਦਾ, ਨਿਮਰਤਾ ਦਿਖਾਉਣੀ ਪੈਂਦੀ ਆ, ਤਾਂ ਉਹ ਚੀਜ਼ ਹੈ ਹੀ ਨਹੀਂ। ਜਾਂ ਤਾਂ ਇਹ ਹੁੰਦਾ ਵੀ ਇੱਕੋ ਹੀ ਜਾਣਾ ਮੈਨੂੰ ਮਨਾਈ ਜਾਵੇ, ਚਾਹੇ ਮੁੰਡਾ ਮਨਾਈ ਜਾਵੇ ਚਾਹੇ ਕੁੜੀ, ਜੇ ਕੋਈ ਗਲਤੀ ਹੋ ਗਈ ਆ, ਚਾਹੇ ਰੁੱਸ ਗਿਆ ਏ, ਉਹਦੇ ਵਿੱਚ ਕਈ ਵਾਰੀ ਐਵੇਂ ਹੁੰਦਾ ਵੀ ਜਾਂ ਤਾਂ ਮੁੰਡਾ ਹੀ ਮਨਾਈ ਜਾਂਦਾ ਕੁੜੀ ਨੂੰ ਤੇ ਜਾਂ ਕੁੜੀ ਮਨਾਈ ਜਾਂਦੀ ਮੁੰਡੇ ਨੂੰ। ਉਹ ਉੱਥੇ ਵੀ ਜਿਹੜਾ ਬੈਲੈਂਸ ਬਣਨਾ ਚਾਹੀਦਾ ਵੀ ਚੱਲ ਦੋਨੇ ਕਿਤੇ ਨਾ ਕਿਤੇ ਇੱਕ ਵਾਰੀ ਉਹ ਤੇ ਇੱਕ ਵਾਰੀ ਉਹ, ਇਹ ਇਹ ਚੀਜ਼ਾਂ ਨੂੰ ਸਹਿ ਲੈਣ, ਝੁਕ ਜਾਣ ਇੱਕ ਦੂਜੇ ਦੇ ਅੱਗੇ। ਉਹ ਕਹਿੰਦੇ ਨਾ, ਉਹ ਪਹਿਲੀ ਗੱਲ ਤਾਂ ਦੋਵਾਂ ਵਿੱਚ ਹੀ ਇਹ ਚੀਜ਼ ਨਹੀਂ ਹੁੰਦੀ ਕਿ ਇੱਕ ਮਤਲਬ ਇਹਦੇ ਵਿੱਚ ਝੁਕਣਾ ਹੈ, ਮੁੰਡਾ ਕਹਿੰਦਾ ਮੈਂ ਨਹੀਂ ਝੁਕਦਾ ਤੇ ਕੁੜੀ ਕਹਿੰਦੀ ਮੈਂ ਨਹੀਂ ਝੁਕਦੀ, ਮੈਂ ਨਹੀਂ ਤੇਰੀ ਗੱਲ ਮੰਨਦੀ। ਮਤਲਬ ਨਿਮਰਤਾ ਜਿਹੜੀ ਹੈਗੀ ਉਹ ਲਗਭਗ ਖਤਮ ਹੀ ਹੈ ਇੱਕ ਦੂਜੇ ਦੇ ਅੱਗੇ, ਮਤਲਬ ਝੁਕ ਜਾਣਾ ਕਿਸੇ ਗੱਲ ਨੂੰ ਲੈ ਕੇ, ਕੋਈ ਗਲਤੀ ਹੋ ਗਈ ਜਾਂ ਕੁਛ, ਇੱਕ ਦੂਜੇ ਨੂੰ ਝੁਕ ਜਾਣਾ, ਸਵੀਕਾਰ ਕਰ ਲੈਣਾ, ਇਹ ਚੀਜ਼ ਤਾਂ ਹੈ ਹੀ ਨਹੀਂ ਗੀ ਨਾ। ਤੇ ਜਿਹਦੇ ਕਰਕੇ ਜਿਹੜੇ ਰਿਸ਼ਤੇ ਆ ਉਹ ਟੁੱਟਣ ਵੱਲ ਵੱਧਦੇ ਆ। ਤੇ ਜਿਹੜੀ ਸਾਂਝੀਵਾਲਤਾ ਦੀ ਭਾਵਨਾ ਦੀ ਜੇ ਆਪਾਂ ਗੱਲ ਕਰੀਏ ਤਾਂ ਅੱਜ ਕੱਲ੍ਹ ਹਰ ਮਨੁੱਖ ਇਕੱਲਾ ਰਹਿਣਾ ਚਾਹੁੰਦਾ, ਮੈਂ ਤੇ ਮੈਂ ਤੇ ਬਸ ਮੈਂ ਇਕੱਲਾ ਰਹਿਣਾ ਚਾਹੁੰਦਾ। ਉਹਨੂੰ ਐਂ ਲੱਗਦਾ ਕਿ ਜਿਹੜਾ ਦੂਜਾ ਵਿਅਕਤੀ ਉਹ ਤਾਂ ਕੁਝ ਵੀ ਨਹੀਂ, ਜੇ ਕੋਈ ਭਾਵਨਾ ਏ, ਕੋਈ ਸੱਧਰਾਂ ਏ, ਕੋਈ ਆਪਦੀ ਗੱਲ ਮਨਾਉਣੀ ਹੈ ਤਾਂ ਉਹ ਮੇਰੀ ਆ, ਸਾਂਝੀ ਤਾਂ ਕੋਈ ਗੱਲ ਹੀ ਨਹੀਂ, ਸਾਰਿਆਂ ਨੂੰ ਲੈ ਕੇ ਤਾਂ ਨਾਲ ਚੱਲਣਾ ਹੀ ਨਹੀਂ, ਸਿਰਫ ਮੈਂ ਹੀ ਆ, ਮੇਰੀ ਗੱਲ ਮੰਨੋ। ਮਤਲਬ ਇੱਕ ਵਿਅਕਤੀ ਦਾ ਇਹ ਹੁੰਦਾ ਜੇ ਮੈਂ ਉੱਥੇ ਜਾਣਾ ਏ ਤਾਂ ਮੈਂ ਜਾਣਾ ਏ, ਤੁਸੀਂ ਮਤਲਬ ਮੈਨੂੰ ਰੋਕਣ ਵਾਲੇ ਕੌਣ ਹੁੰਦੇ ਹੋ, ਜਾਂ ਤਾਂ ਮੈਂ ਇਕੱਲਾ ਜਾਣਾ ਏ ਜਾਂ ਮੈਂ ਤੁਹਾਡੇ ਨਾਲ ਨਹੀਂ ਜਾਣਾ। ਇਹੋ ਜਿਹੀਆਂ ਜਿਹੜੀਆਂ ਛੋਟੀਆਂ ਛੋਟੀਆਂ ਗੱਲਾਂ ਹੁੰਦੀਆਂ ਜਿਹੜੀਆਂ ਪਰਿਵਾਰ ਵਿੱਚ ਕਿਸੇ ਦੂਸਰੇ ਵਿਅਕਤੀ ਦੇ ਨਾਲ ਅਸੀਂ ਰਹਿੰਦੇ ਹਾਂ ਜਾਂ ਪਰਿਵਾਰ ਵਿੱਚ ਰਹਿੰਦੇ ਹਾਂ ਤਾਂ ਉਹ ਸਹਿਣੀਆਂ ਪੈਂਦੀਆਂ। ਕਈ ਥਾਵਾਂ 'ਤੇ ਆ ਕੇ ਫਿਰ ਪਰਿਵਾਰ ਦੇ ਵਿੱਚ ਉਹਨਾਂ ਦੀਆਂ ਭਾਵਨਾ ਨੂੰ ਮੁੱਖ ਰੱਖਦੇ ਹੋਏ ਉਹਨਾਂ ਦੀਆਂ ਗੱਲਾਂ ਵੀ ਮੰਨਣੀਆਂ ਪੈਂਦੀਆਂ ਏ। ਤਾਂ ਉਹ ਜਿਹੜੀ ਸਾਂਝੀਵਾਲਤਾ ਦੀ ਭਾਵਨਾ ਏ ਉਹ ਨਹੀਂ ਹੁੰਦੀ, ਕਿਉਂਕਿ ਅਸੀਂ ਕੋਈ ਸੰਗਠਨ ਚਲਾਉਣਾ, ਕੋਈ ਜਥੇਬੰਦੀ ਚਲਾਉਣੀ ਆ, ਕੋਈ ਹੋਰ ਅਦਾਰਾ ਚਲਾਉਣਾ ਏ, ਮਤਲਬ ਕਿਤੇ ਵੀ ਅਸੀਂ ਕੋਈ ਵੀ ਕਮਿਊਨ ਕਿਸੇ ਵੀ ਤਰ੍ਹਾਂ ਦਾ ਚਲਾਉਣਾ ਤਾਂ ਉਹਦੇ ਵਿੱਚ ਜਿਹੜੀ ਸਾਂਝੀਵਾਲਤਾ ਏ, ਸਾਂਝੀਵਾਲਤਾ ਦੀ ਭਾਵਨਾ ਉਹ ਬਹੁਤ ਜ਼ਰੂਰੀ ਹੁੰਦੀ ਹੈ। ਇਵੇਂ ਹੀ ਜਿਹੜੇ ਸਾਡੇ ਰਿਸ਼ਤੇ ਆ ਉਹਦੇ ਵਿੱਚ ਵੀ ਸਾਂਝੀਵਾਲਤਾ ਦੀ ਭਾਵਨਾ ਬਹੁਤ ਜ਼ਰੂਰੀ ਹੁੰਦੀ ਹੈ, ਤਾਂ ਹੀ ਕੋਈ ਰਿਸ਼ਤਾ ਚੱਲ ਸਕਦਾ ਹੈ, ਨਿਭ ਸਕਦਾ ਹੈ, ਵਰਨਾ ਨਹੀਂ ਚੱਲ ਸਕਦਾ, ਨਹੀਂ ਨਿਭ ਸਕਦਾ। ਪਰ ਅੱਜ ਕੱਲ੍ਹ ਦੀ ਜਿਹੜੀ ਨੌਜਵਾਨ ਪੀੜ੍ਹੀ ਆ, ਉੱਥੇ ਮੁੰਡਿਆਂ ਦਾ ਵੀ ਇਹੀ ਹਾਲ ਆ ਕਿ ਉਹ ਵੀ ਨਾ ਝੁਕਦੇ ਨੇ, ਨਾ ਨਿਮਰਤਾ ਹੈ ਤੇ ਨਾ ਸਹਿਣਸ਼ੀਲਤਾ। ਤੇ ਇਹੀ ਹਾਲ ਜਿਹੜਾ ਅੱਜ ਕੱਲ੍ਹ ਦੀਆਂ ਕੁੜੀਆਂ ਦਾ ਇਹ ਨਾ ਨਿਮਰਤਾ, ਨਾ ਸਹਿਣਸ਼ੀਲਤਾ ਤੇ ਨਾ ਹੀ ਝੁਕਣਾ ਏ। ਰਿਸ਼ਤਿਆਂ ਨੂੰ ਚਲਾਉਣ ਦੇ ਤਾਂ ਇਹੀ ਫਾਰਮੂਲੇ ਨੇ ਕਿ ਕੋਈ ਥਾਵਾਂ ਤੇ ਸਾਨੂੰ ਐਡਜਸਟਮੈਂਟ ਕਰਨੀ ਪੈਂਦੀ ਆ, ਨਹੀਂ ਤਾਂ ਮਤਲਬ ਸਮਾਜ ਵਿੱਚ ਅਰਾਜਕਤਾ ਹੀ ਫੈਲਦੀ ਆ। ਤੇ ਅੱਜ ਕੱਲ੍ਹ ਜਿਹੜੇ ਸਾਡੇ ਰਿਸ਼ਤੇ ਨੇ, ਵੱਡੀ ਪੱਧਰ ਤੇ ਜਿਹੜੇ ਰਿਸ਼ਤੇ ਟੁੱਟ ਰਹੇ ਨੇ ਭਾਰਤ ਦੇ ਵਿੱਚ ਵੀ, ਇਹਨਾਂ ਦਾ ਇਹੀ ਕਾਰਨ ਆ ਕਿ ਕੋਈ ਨਾ ਝੁਕਣ ਨੂੰ ਤਿਆਰ ਆ, ਨਾ ਨਿਮਰਤਾ ਹੈ ਤੇ ਨਾ ਸਹਿਣਸ਼ੀਲਤਾ ਦੀ ਭਾਵਨਾ ਬਚੀ ਆ ਨੌਜਵਾਨਾਂ ਦੇ ਵਿੱਚ। ਇਸੇ ਕਰਕੇ ਜਿਹੜੇ ਵੱਡੀ ਗਿਣਤੀ ਰਿਸ਼ਤੇ ਆ ਸਾਡੇ, ਉਹ ਟੁੱਟ ਰਹੇ ਨੇ। ਹਾਂ, ਇੱਥੇ ਕੋਈ ਭੈਣ ਭਰਾ ਇਹ ਨਾ ਸਮਝ ਲਏ ਕਿ ਸਾਡਾ ਕਹਿਣ ਤੋਂ ਭਾਵ ਇਹ ਆ ਕਿ ਚਾਹੇ ਕੋਈ ਮਾਰੀ ਕੁੱਟੀ ਜਾਂਦਾ, ਕੋਈ ਬਦਮਾਸ਼ ਬੰਦਾ, ਕੋਈ ਘਟੀਆ ਇਨਸਾਨ ਆ, ਉਹਦੇ ਨਾਲ ਵੀ ਰਹੋ, ਉੱਥੇ ਵੀ ਨਿਮਰਤਾ ਦਿਖਾਓ। ਦੇਖੋ, ਕਈ ਤਾਂ ਹੁੰਦੇ ਹੀ ਇਹੋ ਜਿਹੇ ਘਟੀਆ ਇਨਸਾਨ ਆ ਕਿ ਜਿਨ੍ਹਾਂ ਨਾਲ ਰਿਹਾ ਹੀ ਨਹੀਂ ਜਾ ਸਕਦਾ, ਜਿਨ੍ਹਾਂ ਤੋਂ ਕਿਨਾਰਾ ਹੀ ਕਰਨਾ ਪੈਂਦਾ, ਪਾਸਾ ਹੀ ਕਰਨਾ ਪੈਂਦਾ। ਉਹ ਸਾਨੂੰ ਪਤਾ ਹੀ ਲੱਗ ਜਾਂਦਾ ਕਿ ਆਹ ਬੰਦਾ ਇਸ ਕਿਸਮ ਦਾ। ਪਰ ਕਈ ਜਿਹੜੇ ਹੈਗੇ ਆ, ਵੱਡੀ ਗਿਣਤੀ ਜਿਹੜੇ ਘਰਾਂ ਦੇ ਰੌਲੇ ਆ, ਉਹ ਬਸ ਸਿਰਫ ਸਹਿਣਸ਼ੀਲਤਾ, ਨਿਮਰਤਾ ਤੇ ਝੁਕਣ ਦੀ ਜਿਹੜੀ ਭਾਵਨਾ ਇਹ ਹੈਗੀ ਆ, ਸਾਂਝੀਵਾਲਤਾ ਦੀ ਜਿਹੜੀ ਭਾਵਨਾ, ਉਹ ਨਾ ਹੋਣ ਕਰਕੇ ਹੀ ਵਾਪਰ ਰਹੇ ਆ। ਪਰ ਜਿੱਥੇ ਕੋਈ ਤੁਹਾਡੇ ਨਾਲ ਸੱਚੀ ਮੁੱਚੀ ਧੱਕਾ ਹੋ ਰਿਹਾ ਏ, ਗਲਤ ਹੋ ਰਿਹਾ ਏ, ਉੱਥੇ ਤਾਂ ਅਸੀਂ ਅਜਿਹੇ ਘਟੀਆ ਜਿਹੜਾ ਰਿਸ਼ਤਾ ਏ ਸਾਡੇ ਵਾਸਤੇ ਨਸੂਰ ਬਣ ਗਿਆ, ਉੱਥੇ ਤਾਂ ਸਾਨੂੰ ਅਜਿਹੇ ਰਿਸ਼ਤਿਆਂ ਨੂੰ ਛੱਡਣਾ ਹੀ ਚਾਹੀਦਾ। ਉਹੀ ਇਹਦਾ ਇੱਕੋ ਇੱਕ ਹੱਲ ਆ।